ਤੇ ਰੋਣ ਕਾਹਤੋਂ ਦਿਆ?
ਕਰਕੇ ਰੋਣੀ ਮੇਰੇ ਸਾਡੇ ਘਰ ਗਰੀਬੀ ਬੜੀ ਆ, ਘਰੇ ਬਾਹਰ ਲਾਉਂਦੇ ਆ।
24 ਘੰਟੇ ਜ਼ਹਿਰੀਲੇ ਸੱਪਾਂ ਦੇ ਸਾਏ ਦੇ ਵਿੱਚ ਪਲ ਰਹੇ ਅਤੇ ਭੁੱਖ ਨਾਲ ਬਿਲਕ ਰਹੇ ਛੋਟੇ-ਛੋਟੇ ਬੱਚਿਆਂ ਨੇ ਰੋ-ਰੋ ਕੇ ਆਪਣੇ ਘਰ ਦੇ ਹਾਲਾਤ ਦੱਸੇ ਕਿ ਉਹਨਾਂ ਕੋਲ ਨਾ ਤਾਂ ਖਾਣ ਲਈ ਰੋਟੀ ਹੈ, ਨਾ ਪੀਣ ਲਈ ਪਾਣੀ ਦਾ ਪ੍ਰਬੰਧ, ਨਾ ਘਰ ਵਿੱਚ ਲੈਟਰਿਨ ਬਾਥਰੂਮ ਹੈ। ਜੇਕਰ ਘਰ ਦੀ ਛੱਤ ਹੈ ਤਾਂ ਉਸ ਦੇ ਸਾਹਮਣੇ ਹੈ ਗੰਦਾ ਨਾਲਾ। ਇਹ ਕੋਈ ਕਹਾਣੀ ਨਹੀਂ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਹਾਲਾਤ ਨੇ Tarntaran ਦੇ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਕਿਆਰੋਂ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ। ਇਸ ਪਰਿਵਾਰ ਦੇ ਹਾਲਾਤ ਇੰਨੇ ਬੁਰੇ ਨੇ ਕਿ ਦੇਖ ਕੇ ਰੂਹ ਕੰਬ ਜਾਂਦੀ ਹੈ। ਜ਼ਹਿਰੀਲੇ ਸੱਪਾਂ ਦੇ ਸਾਏ ਵਿੱਚ ਪਲ ਰਹੀ 7 ਸਾਲ ਦੀ ਬੱਚੀ ਕਿਰਨਜੀਤ ਕੌਰ ਅਤੇ ਉਸਦੇ ਭਰਾ ਰਾਹੁਲ ਨੇ ਦੱਸਿਆ ਕਿ ਉਹਨਾਂ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ, ਜਿਸ ਨਾਲ ਉਹਨਾਂ ਨੂੰ ਇੱਕ ਵਕਤ ਦੀ ਰੋਟੀ ਮਿਲਦੀ ਹੈ ਔਰ ਕਈ-ਕਈ ਦਿਨ ਤਾਂ ਉਹਨਾਂ ਨੂੰ ਭੁੱਖੇ ਹੀ ਸੌਣਾ ਪੈਂਦਾ ਹੈ। ਇਹਨਾਂ ਛੋਟੇ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਘਰ ਵਿੱਚ ਕੋਈ ਲੈਟਰਿਨ ਬਾਥਰੂਮ ਨਹੀਂ ਬਣਿਆ ਹੋਇਆ ਅਤੇ ਨਾ ਹੀ ਘਰ ਵਿੱਚ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਜਿਸ ਲਈ ਉਹਨਾਂ ਨੂੰ ਦੂਰ-ਦੂਰ ਘਰਾਂ ਵਿੱਚੋਂ ਪਾਣੀ ਭਰ ਕੇ ਲਿਆਉਣਾ ਪੈਂਦਾ ਹੈ। ਇਹਨਾਂ ਛੋਟੇ ਬੱਚਿਆਂ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਕੋਲ ਘਰ ਤਾਂ ਜ਼ਰੂਰ ਹੈ, ਲੇਕਿਨ ਘਰ ਦੇ ਸਾਹਮਣੇ ਗੰਦਾ ਨਾਲਾ ਹੈ, ਜਿੱਥੋਂ ਹਰ ਰੋਜ਼ ਜ਼ਹਿਰੀਲੇ ਸੱਪ ਨਿਕਲਦੇ ਨੇ। ਇੱਕ ਦਿਨ ਉਹਨਾਂ ਦੀ ਮਾਂ ਨੂੰ ਸੱਪ ਨੇ ਡੱਸਿਆ ਸੀ, ਜਿਨ੍ਹਾਂ ਦੀ ਜਾਨ ਬੜੀ ਮੁਸ਼ਕਿਲ ਦੇ ਨਾਲ ਬਚਾਈ ਗਈ ਸੀ। ਉਹਨਾਂ ਦੱਸਿਆ ਕਿ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਉਹਨਾਂ ਦੀ ਮਾਂ ਰੋਟੀ ਕਮਾਉਂਦੀ ਹੈ। ਉਹਨਾਂ ਨੂੰ ਮਜਬੂਰ ਹੋ ਕੇ ਗੰਦੇ ਨਾਲੇ ਦੇ ਲਾਗੇ ਬੈਠ ਕੇ ਰੋਟੀਆਂ ਪਕਾਉਣੀਆਂ ਪੈਂਦੀਆਂ ਨੇ ਅਤੇ ਉੱਥੇ ਹੀ ਬੈਠ ਕੇ ਉਹਨਾਂ ਨੂੰ ਰੋਟੀ ਖਾਣੀ ਪੈਂਦੀ ਹੈ। ਪੀੜਤ ਔਰਤ ਨੇ ਦੱਸਿਆ ਕਿ ਉਸਦੇ ਬੱਚੇ ਸਕੂਲ ਪੜ੍ਹਨਾ ਚਾਹੁੰਦੇ ਨੇ, ਲੇਕਿਨ ਉਸਦੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਸਕੇ, ਜਿਸ ਦੇ ਕਾਰਨ ਉਹ ਹਰ ਰੋਜ਼ ਘਰ ਦੇ ਵਿੱਚ ਬੈਠ ਕੇ ਰੋਂਦੇ ਨੇ। ਇਸ ਗਰੀਬ ਪਰਿਵਾਰ ਦੇ ਗਵਾਂਢ ਵਿੱਚ ਰਹਿਣ ਵਾਲੀ ਬਜ਼ੁਰਗ ਔਰਤ ਸਿਮਰਤ ਕੌਰ ਨੇ ਦੱਸਿਆ ਕਿ ਇਸ ਪਰਿਵਾਰ ਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਨੇ ਕਿ ਇਹਨਾਂ ਦੇ ਘਰ ਵਿੱਚ ਪਿੰਡ ਦਾ ਕੋਈ ਵੀ ਵਿਅਕਤੀ ਆ ਕੇ ਖੁਸ਼ ਨਹੀਂ ਹੈ। ਇਸ ਗਰੀਬ ਪਰਿਵਾਰ ਦੇ ਛੋਟੇ-ਛੋਟੇ ਬੱਚਿਆਂ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ, ਜਿਸ ਕਾਰਨ ਉਹ ਇਸ ਨਰਕ ਵਿੱਚੋਂ ਨਿਕਲ ਸਕਣ ਅਤੇ ਆਪਣਾ ਭਵਿੱਖ ਬਣਾ ਸਕਣ।
ਕੀ ਨਾਂ ਕਾਕੇ ਤੇਰਾ?
ਕਰਮਜੋਤ।
ਤੇ ਆ ਜਿਹੜੇ ਪਾਣੀ ਲੈ ਕੇ ਆਉਂਦੇ, ਕਿੱਥੋਂ ਲੈ ਕੇ ਆਉਂਦੇ ਜੀ?
ਉਹ ਉੱਥੇ ਨਾ ਕਿਸੇ ਦੇ ਘਰੋਂ ਲੈ ਕੇ ਆਉਂਦੇ ਆ।
ਕਾਹਦੀ ਗੱਲੋਂ?
ਸਾਡੇ ਨਾ ਹੀ ਘਰੇ ਫਲੈਸ਼ ਹੈਗੀ, ਨਾ ਹੀ ਬਾਥਰੂਮ ਹੈਗਾ ਵਾ।
ਅੱਛਾ, ਤੇ ਸਕੂਲੇ ਨਹੀਂ ਜਾਂਦਾ ਤੂੰ? ਤੇ ਰੋਣ ਕਾਹਤੋਂ ਦਿਆ?
ਕਰਕੇ ਰੋਣੀ ਮੇਰੇ ਸਾਡੇ ਘਰ ਗਰੀਬੀ ਬੜੀ ਆ, ਘਰੇ ਬਾਹਰ ਲਾਉਂਦੇ ਆ।
ਅੱਛਾ, ਤੇ ਆਹ ਨਾਲਾ ਜਿਹੜਾ ਇਹ ਤੁਹਾਡੇ ਘਰ ਦੇ ਬੂਹੇ ਗਾੜੀ ਆ?
ਹਾਂਜੀ।
ਅੱਛਾ, ਤੇ ਕੀ ਗੱਲ ਇਹ ਚ ਨਾਲੇ ਚੋਂ ਸੱਪ ਨਿਕਲਦੇ?
ਹਾਂਜੀ।
ਕੀ ਨਾਂ ਕਾਕੇ ਤੇਰਾ?
ਮੇਰਾ ਜੀ ਰਾਹੁਲ ਸਿੰਘ ਨਾਂ ਹੈ ਜੀ।
ਕਿਹੜੇ ਪਿੰਡ ਦਾ?
ਮੈਂ ਕੈਰੋ ਪਿੰਡ ਤੋਂ ਹਾਂ।
ਤੇ ਕੀ ਗੱਲ ਹੈ, ਜਿਹੜਾ ਪਾਣੀ ਤੁਸੀਂ ਕਿੱਥੋਂ ਲੈ ਕੇ ਆਉਂਦੇ ਜੇ?
ਪਾਣੀ ਉਹ ਕਿਸੇ ਘਰੋਂ ਲੈ ਕੇ ਆਉਂਦੇ ਆ ਜੀ।
ਕਾਹਤੋਂ?
ਨਾ ਸਾਡੇ ਘਰੇ ਲੈਟਰਿਨ ਬਾਥਰੂਮ ਮੋਟਰ ਕੁਛ ਵੀ ਨਹੀਂ ਹੈਗਾ।
ਕੀ ਕੰਮ ਕਰਦੇ?
ਉਹ ਮੰਮੀ ਮੇਰੀ ਕਿਸੇ ਘਰੇ ਕੰਮ ਕਰਦੀ ਆ ਤੇ ਮੈਂ ਕਦੀ ਕਦੀ ਆ ਕਿਸੇ ਨਾਲ ਦਿਹਾੜੀ ਚੱਲ ਜਾਂਦਾ ਵਾਂ ਮਿਸਤਰੀ ਨਾਲ।
ਅੱਛਾ, ਤੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਚੱਲੀ ਜਾਂਦਾ, ਮਾੜੀ ਚੰਗੀ ਰੋਟੀ ਪੱਕੀ ਜਾਂਦੀ ਹੈ।
ਤੇ ਆ ਜਿਹੜਾ ਅਗਲੇ ਬੰਨੇ ਆ ਕੀ ਖਾਲ ਜਿਹਾ ਕੀ ਹੈ ਇਹ?
ਇਹ ਨਲਾ ਜੀ ਬਹੁਤ ਮੰਦੀ ਹਾਲਤ, ਸੱਪ ਬੋਰੇ ਨਿਕਲਦੇ। ਇੱਕ ਦਿਨ ਮੇਰੀ ਮੰਮੀ ਦੇ ਲੜ ਚੱਲਿਆ ਸੀ।
ਗੰਦਾ ਨਾਲਾ ਪਿੰਡ ਦਾ?
ਹਾਂਜੀ।
ਅੱਛਾ, ਤੇ ਰੋਟੀ ਪਾਣੀ ਦਾ ਕਿੱਥੇ ਲਾਉਂਦੇ ਲੂੰਦੇ ਜੇ?
ਚੁੱਲ੍ਹਾ ਉਹ ਬਾਲਿਆ ਜੀ, ਚੁੱਲ੍ਹੇ ਤੇ ਲਾਈ ਦੀ ਰੋਟੀ।
ਬਾਹਰ ਹੀ?
ਹਾਂਜੀ।
ਤੇ ਕੀ ਮੰਗ ਕੀ ਕਰਦੇ?
ਮੰਗਦੇ ਆ ਸਮਾਜ ਸੇਵਾ ਨੂੰ ਕਹਿੰਦੇ ਸਾਡੀ ਥੋੜ੍ਹੀ ਬਹੁਤੀ ਭਾਵੇਂ ਜਿੰਨੀ ਹੁੰਦੀ ਹੈਲਪ ਕੀਤੀ ਜਾਵੇ ਪਲੀਜ਼।
ਕੀ ਨਾਮ ਭੈਣ ਜੀ ਤੁਹਾਡਾ?
ਅਮਰਜੀਤ ਕੌਰ।
ਕੀ ਹਾਲਾਤ ਨੇ ਘਰ ਦੇ ਜੀ?
ਭਾਈ ਕੋਈ ਹਾਲ ਨਹੀਂ ਸਾਡਾ ਹੈਗਾ। ਭਾਈ ਸਾਡੇ ਬੂਹੇ ਗਾੜੀ ਨਲਾ ਵਾ, ਰਾਤ ਨੂੰ ਅਸੀਂ ਅੰਦਰ ਹੀ ਸੌਂਦੇ, ਸੱਪ ਬਹੁਤ ਜ਼ਿਆਦਾ ਆਉਂਦੇ ਸਾਡੇ। ਨਾ ਸਾਡੇ ਘਰੇ ਫਲੱਸ਼ ਬਾਥਰੂਮ, ਨਾ ਸਾਡੇ ਘਰੇ ਪਾਣੀ ਦਾ ਕੋਈ ਹੈਗਾ।
ਤੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਸਰਦਾ?
ਰੋਟੀ ਪਾਣੀ ਦਾ ਵੀ ਬਹੁਤ ਸਾਡਾ ਬੁਰਾ ਹੀ ਹਾਲ ਸਾਡਾ। ਕਦੀ ਕੋਈ ਦਿੰਦਾ ਸਾਨੂੰ ਰਾਸ਼ਨ ਪਾਣੀ, ਕਦੀ ਕੋਈ ਦਿੰਦਾ ਸਾਨੂੰ ਰਾਸ਼ਨ ਪਾਣੀ।
ਕੀ ਕੰਮ ਕਰਦੇ ਤੁਸੀਂ?
ਕੰਮ ਅਸੀਂ ਕਿਸੇ ਦੇ ਘਰੇ ਕੰਮ ਕੁੰਮ ਕਰਦੇ।
ਤੇ ਆ ਬੱਚੇ ਜਿਹੜੇ ਪਾਣੀ ਚੁੱਕ ਕੇ ਲਿਆਉਂਦੇ ਜੀ?
ਉਹ ਦੂਰੋਂ ਪੈ ਜਾਂਦਾ, ਗੁਆਂਢੀਆਂ ਦੇ ਘਰੋਂ ਪਾਣੀ ਲੈਣ ਜਾਂਦੇ।
ਤੇ ਜਿਹੜੀ ਗੁੜੀਆ ਰੋਂਦੀ ਇਹ ਕਾਹਤੋਂ ਰੋਂਦੀ?
ਇਹ ਕਹਿੰਦੇ ਕਿ ਸਕੂਲੇ ਜਾਣਾ ਤੇ ਸਕੂਲ ਨਹੀਂ ਭੇਜਿਆ ਜਾਂਦਾ ਸਾਡੇ ਕੋਲ ਕਿਸੇ ਵੇਲੇ।
ਪੈਸਿਆਂ ਤੋਂ?
ਹਾਂਜੀ, ਨਾ ਪੈਸਿਆਂ ਕੋਲੋਂ, ਨਾ ਕੋਈ ਵੀ ਚੀਜ਼ ਨਹੀਂ ਇਹਨਾਂ ਨੂੰ ਦਿੱਤੀ ਜਾਂਦੀ।
ਤੇ ਰੋਟੀ ਬਾਹਰ ਜਿਹੜੀ ਤੁਸੀਂ ਲਾਉਂਦੇ, ਕੀ ਗੱਲ ਸਰਕਾਰੀ ਸਿਲੰਡਰ ਸਿਲੰਡਰ ਕੁਛ ਨਹੀਂ ਹੈਗਾ?
ਸਰਕਾਰੀ ਸਿਲੰਡਰ ਭਾਜੀ ਮਿਲਿਆ ਸੀ, ਉਹ ਅਸੀਂ ਗਹਿਣੇ ਰੱਖ ਦਿੱਤਾ। ਸਾਡੇ ਕੋਲੋਂ ਨਹੀਂ ਰੋਟੀ ਖਾਣ ਪਾਣ ਨੂੰ ਹੈਗਾ ਤੇ ਅਸੀਂ ਗਹਿਣੇ ਰੱਖਤਾ, ਉਹ ਲਿਆ ਛਡਾਇਆ ਹੀ ਨਹੀਂ ਗਿਆ।
ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਕਿ ਸਾਡੀ ਮਦਦ ਕੀਤੀ ਜਾਵੇ ਬਸ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
8196957129।
ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਂ ਸੁਰਿੰਦਰ ਕੌਰ।
ਕਿਹੜਾ ਪਿੰਡ ਹੈ?
ਹਾਂਜੀ, ਘਰ।
ਤੇ ਕੀ ਮਸਲਾ ਇਹਨਾਂ ਦੇ ਘਰ ਦਾ? ਤੁਸੀਂ ਕੀ ਲੱਗਦੇ ਜੀ ਇੱਥੋਂ?
ਅਸੀਂ ਜੀ ਇੱਥੇ ਗੁਆਂਢ ਦੇ ਕਰਕੇ ਤਰਸ ਕਰਦੇ ਆ ਇਹਨਾਂ ਦਾ ਵੀ ਪਾਣੀ ਧਾਣੀ ਇੱਥੋਂ ਲੈ ਜਾਂਦੇ ਆਣ ਕੇ। ਤੇ ਨਾ, ਹਾਂਜੀ ਨਾ।
ਤੁਹਾਡੇ ਘਰੋਂ ਖੜਦੇ? ਕੀ ਕਾਰਨ ਕੀ ਤੁਹਾਡੇ ਘਰੋਂ ਪਾਣੀ ਕਿਉਂ ਖੜਦੇ?
ਹਾਂਜੀ, ਵਿਚਾਰੇ ਤੇ ਗਰੀਬੀ ਬਹੁਤ ਜ਼ਿਆਦੀ ਆ ਤੇ ਇਸ ਤਰ੍ਹਾਂ ਰੱਬ ਤਰਸੀ ਆਖੀਦਾ ਵੀ ਚਲੋ ਪਾਣੀ ਧਾਣੀ ਲੈ ਜਾਣ।
ਤੇ ਉਹਨਾਂ ਦੇ ਘਰ ਨਹੀਂ ਹੈਗਾ ਪਾਣੀ?
ਨਾ ਜੀ, ਉਹਨਾਂ ਦੇ ਘਰੇ ਨਾ ਪਲੱਸ ਨਾ ਪਾਣੀ ਵਿਚਾਰਿਆਂ ਦੇ, ਗੰਦਾ ਨਾਲਾ ਵਾ ਜਿੱਥੇ ਵਿਚਾਰੇ ਰਹਿੰਦੇ ਆ। ਤੇ ਵਿਚਾਰੀ ਲੋਕਾਂ ਦਾ ਕੰਮ ਕਰਕੇ ਤੇ ਬੱਚੇ ਪਾਲਦੀ ਆ ਆਪਦੇ, ਤੇ ਬਹੁਤ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਮੈਂ। ਬਹੁਤ।
ਤੇ ਰੋਟੀ ਪਾਣੀ ਦਾ ਵੀ ਇਹਨਾਂ ਦਾ ਇਸ ਤਰ੍ਹਾਂ ਹੀ ਸਰਦਾ?
ਹਾਂਜੀ, ਰੋਟੀ ਪਾਣੀ ਵੀ ਇਸ ਤਰ੍ਹਾਂ ਹੀ ਕਰਕੇ ਲਿਆਉਂਦੇ, ਕਦੀ ਉੱਧਰੋਂ ਲੈ ਆਏ ਤੇ ਕਦੀ ਘਰੇ ਇਸ ਤਰ੍ਹਾਂ ਫੜ ਦੜ ਕੇ ਕਿਸੇ ਭੈਣ ਭਰਾ ਤੋਂ। ਤੇ ਹੁਣ ਇਹਨਾਂ ਦੀ ਕੋਈ ਵਿਚਾਰਿਆਂ ਦੀ ਬਾਂਹ ਨਹੀਂ ਫੜਦਾ।
ਤੇ ਰੋਟੀ ਪਾਣੀ ਲਾਉਂਦੇ ਕਿੱਥੇ ਆ ਜੀ?
ਹਾਂਜੀ, ਆਵੇ ਨਾਲੇ ਦੇ ਲਾਗੇ ਹੀ ਆ ਜੀ।
ਗੰਦੇ ਦੇ ਨਾਲੇ ਦੇ ਲਾਗੇ?
ਹਾਂਜੀ, ਨਾਲ ਲਾਗੇ ਹੀ ਚੁੱਲ੍ਹਾ ਵਾ ਤੇ ਲਾਗੇ ਹੀ ਪਕਾਉਂਦੇ ਆ। ਤੇ ਇਹਨਾਂ ਦੇ ਘਰੇ ਵੀ ਨਹੀਂ ਕੋਈ ਆਉਂਦਾ ਜਾਂਦਾ ਉਹੋ ਜਿਹਾ ਵੀ ਇਹਨਾਂ ਦੇ ਹਾਲਾਤ ਮਾੜੇ ਆ, ਤੇ ਇਹਨਾਂ ਦੀ ਮਦਦ ਕੀਤੀ ਜਾਵੇ।
Tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।